ਅਬੇ ਮਾਮੇ ਨੇ ਸਰਪ੍ਰਾਈਜ਼ ਲਿਆਂਦਾ ਸਰਗੁਣ ਵਾਸਤੇ।
ਬਾਹਰ ਕੱਢ ਦੇਂਦੇ।
ਪੀਜ਼ਾ।
ਹਾਂਜੀ, ਪੀਜ਼ਾ ਬਣ ਰਿਹਾ ਜੀ, ਪੀਜ਼ਾ।
ਬੈਠੇ ਆ ਬੈਠੇ ਕੋਲ।
ਡੱਬਾ ਚੱਕ ਲਾਂਗੇ।
ਓਏ ਆ ਸੁਖਮਨ ਵਰਗੇ ਫਿਰਦੇ ਯਾਰ ਆਏ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਸਾਡੇ ਮੁੰਡੇ ਦਾ ਹੈਗਾ ਜਨਮ ਦਿਨ, ਸਰਗੁਣ ਕੌਰ ਖਾਲਸਾ ਦਾ। ਅੱਜ ਇਹ ਹੋ ਗਈ ਹੈ ਚਾਰ ਸਾਲ ਦੀ ਤੇ ਮੇਰੇ ਮੁੰਡੇ ਨੇ ਘਰ ਦੇ ਵਿੱਚ ਬਹੁਤ ਖੁਸ਼ੀਆਂ ਲਿਆਂਦੀਆਂ ਜਦੋਂ ਦੀ ਇਹ ਆਈ ਆ। ਤੇ ਅਸੀਂ ਇਹਨੂੰ ਮੁੰਡਿਆਂ ਤੋਂ ਵੀ ਵੱਧ ਕੇ ਜਿਹੜਾ ਰੱਖਿਆ ਵਾ, ਹਰ ਇੱਕ ਦੀ ਜਿਹੜੀ ਮਨੋਕਾਮਨਾ ਅਸੀਂ ਪੂਰੀ ਕੀਤੀ ਆ। ਤੇ ਪ੍ਰਮਾਤਮਾ ਮਿਹਰ ਕਰੇ, ਜੋ ਵੀ ਇਹ ਮੰਗੇ ਤੇ ਉਹ ਸਾਡੇ ਕੋਲੋਂ ਬਈ ਜਵਾਬ ਨਾ ਦਿੱਤਾ ਜਾਵੇ ਤੇ ਸਾਰੀਆਂ ਚੀਜ਼ਾਂ ਇਹਦੇ ਵਾਸਤੇ ਜਿਹੜੀਆਂ ਅਸੀਂ ਲਿਆ ਕੇ ਰੱਖੀਏ, ਪ੍ਰਮਾਤਮਾ ਇੰਨੀ ਕੁ ਕਿਰਪਾ ਕਰੇ ਰੱਖੇ ਤੇ ਬਾਕੀ ਮੁੰਡੇ ਨੂੰ ਹਰ ਇੱਕ ਖੁਸ਼ੀ ਦੇਵੇ ਸਾਡੇ ਨੂੰ। ਤੇ ਪ੍ਰਮਾਤਮਾ ਤੇ ਇਹਦੇ ਮੰਨ ਲਾ ਜੋ ਵੀ ਇਹਦੀ ਮਨੋਕਾਮਨਾ ਇਹਦੀ ਪੂਰਨ ਹੋਵੇ। ਤੇ ਅੱਜ ਇਹਦੇ ਵਾਸਤੇ ਜਿਹੜਾ ਅਸੀਂ ਕੇਕ ਬਣਾ ਕੇ ਰੱਖਣਾ ਵਾ ਆਉਂਦੇ ਨੂੰ ਸਪੈਸ਼ਲ, ਤੇ ਬਾਕੀ ਜਿਹੜੇ ਇਹਦੇ ਫਰੈਂਡ ਆ ਨਿੱਕੇ ਨਿੱਕੇ, ਸਹੇਲੀਆਂ ਇਹਦੀਆਂ ਨਿੱਕੀਆਂ ਨਿੱਕੀਆਂ, ਤੇ ਉਹ ਅਸੀਂ ਸੱਦ ਕੇ ਰੱਖਾਂਗੇ। ਤਿੰਨ ਸਾਢੇ ਤਿੰਨ ਵਜੇ ਆਉਣਾ ਇਹਨੇ ਸਕੂਲੋਂ, ਕਿਉਂਕਿ ਇਹਦਾ ਅੱਜ ਹੈਗਾ ਪੇਪਰ ਮੈਥ ਦਾ ਤੇ ਮਜਬੂਰੀ ਆ ਸਾਡੀ ਵੀ ਇਹਨੂੰ ਭੇਜਣਾ। ਤੇ ਕਿਉਂਕਿ ਇਹਨੇ ਹੋ ਜਾਣਾ ਪ੍ਰੈਪ ਵਨ ਕਲਾਸ ਦੇ ਵਿੱਚ ਮੁੰਡੇ ਨੇ, ਹਨਾ ਬੱਪੂ ਓਏ? ਤੇ ਫੇਰ ਇਹਨੇ ਜਾਣਾ ਜੈਪੁਰ। ਤੇ ਆਪਾਂ ਤੁਹਾਨੂੰ ਜੈਪੁਰ ਦੇ ਬਲੌਗ 'ਚ ਵੀ ਆਪਾਂ ਤੁਹਾਨੂੰ ਮਿਲਾਵਾਂਗੇ, ਸਾਰਾ ਦਿਖਾਵਾਂਗੇ ਜੈਪੁਰ, ਕਿਉਂਕਿ ਟੂਰ ਸਾਡਾ ਕੱਲ ਨੂੰ ਹੀ ਅਸੀਂ ਜਿਹੜਾ ਜਾਣਾ ਵਾ ਜੈਪੁਰ ਨੂੰ। ਤੇ ਅੱਜ ਤੁਹਾਨੂੰ ਆਪਾਂ ਦਿਖਾਉਣੇ ਜਿਹੜਾ ਇਹਦਾ ਜਨਮ ਦਿਨ ਮਨਾਉਂਦੇ। ਲਓ ਬਾਈ, ਸਰਗੁਣ ਆ ਗਈ ਸੀ ਸਕੂਲ ਤੋਂ ਤੇ ਨਵਾਈ ਆ, ਕਿਉਂਕਿ ਇਹ ਥੋੜੀ ਬਿਮਾਰ ਸੀ ਤੜਕੇ। ਤੇ ਹੁਣ ਇਹਦੀ ਫਰਾਕ ਪਾ ਕੇ ਨਿਊ ਤੇ ਇਹਨੂੰ ਕਰਨਾ ਤਿਆਰ, ਫੇਰ ਜਾਣਾ ਸੀ ਕੇਕ ਲੈਣ।
ਵੀਡੀਓ ਬਣਾ ਲਈ।
ਹੈਂ?
ਵੀਡੀਓ ਬਣਾ ਲਈ।
ਹਾਂਜੀ ਹਾਂਜੀ।
ਨਿਕਲਾ ਦੇ ਤੇ
ਲਓ ਜੀ, ਹੁਣ ਅਸੀਂ ਲੈਣ ਚੱਲੇ ਆ ਕੇਕ ਹਰਜੀ ਬੇਕਸ ਤੇ, ਕਿਉਂਕਿ ਅਸੀਂ ਉਹਨਾਂ ਨੂੰ ਕੇਕ ਬਾਨਾ ਦਿੱਤਾ ਸੀਗਾ, ਬਾਨਾ ਦਿੱਤਾ ਸੀ ਗੁੱਡੀ ਵਾਲਾ। ਤੇ ਹੁਣ ਦੇਖਦੇ ਆ ਉਹਨਾਂ ਨੇ ਗੁੱਡੀ ਵਾਲਾ ਕੇਕ ਬਣਾਇਆ ਕਿ ਕਿਹੜਾ ਬਣਾਇਆ ਵਾ ਸਰਗੁਣ ਵਾਸਤੇ। ਹਾਂਜੀ ਬਾਬਾ ਜੀ ਹੈਗੇ ਜੀ?
ਬਰਥਡੇ ਗਰਲ ਆਈ ਆ।
ਹਾਂ।
ਹੈਪੀ ਬਰਥਡੇ ਪੁੱਤਰ।
ਲਓ ਜੀ, ਅਸੀਂ ਇੱਥੇ ਕੇਕ ਬਾਨਾ ਦਿੱਤਾ ਸੀਗਾ, ਬਣ ਗਿਆ ਕੇਕ?
ਹਾਂਜੀ, ਕੇਕ ਬਣ ਗਿਆ ਜੀ।
ਠੀਕ ਹੈ ਜੀ। ਹੋਰ ਬਾਈ ਜੀ ਕੀ ਹਾਲ ਨੇ ਜੀ? ਕੇਕ ਹੋ ਗਿਆ ਤਿਆਰ ਜੀ ਸਾਡਾ?
ਕੇਕ ਲੈਣਾ ਹੈ ਜੀ?
ਹਾਂਜੀ ਹਾਂਜੀ, ਕੇਕ ਲੈਣ ਆਏ। ਸਤਿ ਸ਼੍ਰੀ ਅਕਾਲ।
ਹਾਂਜੀ ਬੇਟਾ, ਸਤਿ ਸ਼੍ਰੀ ਅਕਾਲ।
ਪੀਜ਼ਾ?
ਹਾਂਜੀ, ਪੀਜ਼ਾ ਬਣ ਰਿਹਾ ਜੀ, ਪੀਜ਼ਾ।
ਠੀਕ ਆ।
ਫਰੈਸ਼ ਪੀਜ਼ਾ।
ਸਾਰਾ ਕੁਝ ਆਪ ਹੀ?
ਹਾਂਜੀ ਹਾਂਜੀ, ਸਾਰਾ ਕੁਝ ਆਪ ਰੈਡੀ ਕਰਦੇ ਹਾਂ ਅਸੀਂ।
ਤੇ ਅਸੀਂ ਵੀ ਜਿਹੜਾ ਬਾਈ ਜਿਹੜਾ ਕੇਕ ਆ, ਫਰੈਸ਼ ਕੇਕ ਜਿਹੜਾ ਅੱਜ ਹੀ ਤਿਆਰ ਕਰਵਾਇਆ ਹਨਾ, ਅੱਜ ਹੀ ਕੀਤਾ ਨਾ ਤਿਆਰ?
ਹਾਂਜੀ ਹਾਂਜੀ, ਅੱਜ ਤੁਹਾਡਾ ਕੇਕ ਸਵੇਰ ਰੈਡੀ ਕੀਤਾ। ਮਤਲਬ ਸੇਮ ਜਿਵੇਂ ਡਿਮਾਂਡ ਸੀਗੀ ਕਿ ਵੀ ਗੁੱਡੀ ਦੀ ਡਰੈਸ ਨਾਲ ਦਾ ਕੇਕ ਤਿਆਰ ਕਰਨਾ, ਤੁਹਾਨੂੰ ਦਰਸ਼ਨ ਕਰਾਉਣੇ ਕੇਕ ਦੇ।
ਦਮਾਲਾ ਬੰਨਿਆ ਹੋਊਗਾ ਗੁੱਡੀ ਦੇ?
ਹਾਂਜੀ ਹਾਂਜੀ, ਬਿਲਕੁਲ।
ਠੀਕ ਆ, ਦਮਾਲਾ ਬੰਨਿਆ ਬਾਈ ਗੁੱਡੀ ਦੇ, ਤੇ ਆਪਾਂ ਨਹੀਂ ਬੰਨਿਆ ਸਰਗੁਣ।
ਇਹ ਲਓ ਜੀ।
ਲਓ ਜੀ, ਸਾਡਾ ਗੁੱਡੀ ਵਾਲਾ ਕੇਕ ਤਿਆਰ ਆ। ਉਹ ਦਮਾਲਾ ਬੰਨਿਆ ਹੋਇਆ ਗੁੱਡੀ ਦੇ, ਹੱਸਦਾ। ਠੀਕ ਆ?
ਠੀਕ ਆ।
ਖੁਸ਼ ਆ? ਦਮਾਲਾ ਬੰਨਣਾ ਹੁਣ ਤੁਹਾਡੇ ਹੈਂ? ਸਰਗੁਣ ਦੀ ਮੰਮਾ ਭੱਜੀ ਜਾਂਦੀ ਕੇਕ ਲੈ ਕੇ, ਉਹ ਵੇਖ ਡੋਲ ਕੇਕ ਲੈ ਕੇ। ਆ ਜਾਓ ਵੀ, ਆ ਜਾਓ। ਓਏ ਆ ਸੁਖਮਨ ਵਰਗੇ ਫਿਰਦੇ ਯਾਰ ਆਏ ਹੈ। ਅਬੇ ਮਾਮੇ ਨੇ ਸਰਪ੍ਰਾਈਜ਼ ਲਿਆਂਦਾ ਸਰਗੁਣ ਵਾਸਤੇ। ਕੀ ਲਿਆਂਦਾ ਸਰਗੁਣ? ਇਹ ਡਿੱਗੀ 'ਚ। ਆ ਜਾਓ, ਆ ਜਾਓ, ਆ ਜਾਓ, ਭੱਜਿਓ ਭੱਜਿਓ ਭੱਜਿਓ। ਅੱਖਾਂ ਤਾਂ ਖੋਲੀਆਂ ਪਈਆਂ ਓਏ। ਲਓ ਜੀ ਸਰਗੁਣ, thank you ਨਹੀਂ ਬੋਲਿਆ ਮਾਮੇ ਨੂੰ। ਇਹ
ਹੈ
ਸਾਈਕਲ ਹੀ ਭਾਲਦੇ ਸੀ ਤੁਸੀਂ?
ਤੇਰੀ ਕੋਈ ਨਹੀਂ, ਹਰਗੁਣ ਦੀ ਗਿਆ।
ਚਲੋ ਲੈ ਚਲੋ ਫਿਰ।
ਆ ਅੰਦਰ ਲੈ ਕੇ ਚੱਲ, ਆ ਜਾ, ਅੰਦਰ ਲੈ ਕੇ ਚੱਲ।
ਆ ਜਾਓ, ਆ ਜਾਓ। ਹਾਂ।
ਜਦੋਂ ਫਰੋਕ ਪਾਈ, ਮੈਂ ਫਰੋਕ ਹੀ ਪਾਉਣੀ।
ਲਓ ਜੀ, ਆਹ ਕੀਤਾ ਪਿਆ ਤਿਆਰ ਸਰਗੁਣ ਦਾ ਕੇਕ। ਸਰਗੁਣ ਬੈਠੀ ਇਹਦੇ ਵਿੱਚ।
ਡੱਬਾ ਚੱਕ ਲਾਂਗੇ।
ਹੋਰ ਤਾਂ ਨਹੀਂ ਕੋਈ ਜਵਾਕ ਰਹਿੰਦਾ?
ਪਿੱਛੇ ਖੜ ਜਾ ਵੱਡੇ।
ਚਲੋ।
ਜੈ ਵੀਰ, ਉਧਰ ਖੜ ਜਾ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਤੂੰ ਵੀ ਖੜ ਜਾ।
ਸਾਰੇ ਬੋਲਿਓ ਵੀ ਕਿਤੇ, ਐਵੇਂ ਨਾ ਖੜੇ।
ਬੋਲਣਾ ਠੀਕ ਆ ਸਾਰਿਆਂ ਨੇ?
ਚਲੋ।
ਚਲੋ ਕੱਟੋ ਬਈ।
Happy birthday to you. Happy birthday to you. Happy birthday dear happy birthday to you. ਮੂੰਹ ਤੇ ਲਾ ਦੋ।
ਆ ਫੜ ਲਾ ਮੇਰੇ, ਫੜ ਲੈ, ਖੜ ਜਾ ਹੁਣ ਤੂੰ ਵੀ।
ਬਸ।
ਨਾ ਨਾ, ਖੜ ਜਾ ਯਾਰ।
ਓਏ, ਹੈਪੀ ਬਰਥਡੇ।
ਕੇਕ ਖਾ ਕੇ ਜਾਈ ਹੁਣ।
ਮੈਂ ਰਹਿ ਗਈ, ਮੈਂ ਵੀ।
ਨਹੀਂ ਨਹੀਂ, ਉਹ ਸਮੋਸੇ ਕਿਹਾ ਸੀ, ਸਮੋਸੇ ਕਿਹਾ।
ਬਾਅਦ ਮੈਂ ਬਾਹਰ ਨਾ ਮੂੰਹ ਤੇ ਲਾਇਓ, ਇੰਨਾ ਹੀ ਬਹੁਤ ਆ।
ਬੰਨੇ ਨੇ ਬੰਨੇ।
ਉਹ ਫਿਰ ਹੋਰ।
ਲੇਟ ਹੋ ਗਿਆ।
ਬਸ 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 ਬਸ, ਹੋ ਗਿਆ।
ਚੱਲ ਬਸ।
ਚੀਜ਼, ਚੀਜ਼ ਕਰੇ ਚੀਜ਼।
ਤਾਂ ਪਾ ਦੋ ਹੁਣ।
ਪਾਓ ਸਾਰੇ। ਮੰਮੀ, ਚੱਲ ਤੁਸੀਂ ਪਾ ਲਓ। ਲੈ ਪੁੱਤ।
ਕਿਹਾ ਸੀ ਨਾ ਵੀ ਇਹਦੇ ਵਿੱਚ ਪਾ ਲਈ ਕਿ
ਆ ਲੈ ਆ ਲੈ ਇੱਧਰ ਪਹਿਲਾਂ ਸਰਗੁਣ ਪਹਿਲਾਂ।
ਪਾਲਾ ਪਾਲਾ।
ਇੱਥੇ ਰੱਖ ਲੈ, ਇੱਥੇ ਤੇ ਫੇਰ ਪਾ ਲਈ।
ਖੋਲੋ।
ਫੇਰ ਰੱਖ ਲਈ, ਅ, ਪਾ ਲਈ ਪੁੱਤ, ਇੱਥੇ ਰੱਖ ਲਓ।
ਅਵਨੀਤ ਕਿੱਥੇ ਆ? ਅਵਨੀਤ।
ਖਾ ਲਓ ਪੁੱਤ, ਖਾ ਲਓ।
ਅਵਨੀਤ ਕਾ।
ਚੱਲ।
ਡੈਡੀ ਹੋ ਜਾਓ ਅੱਗੇ।
ਮੈਂ ਕੋ ਕੁਰਸੀਆਂ ਲੈ ਕੇ ਆਵਾਂ ਬਾਹਰ।
ਫਿਰ ਚੱਕ ਦਾਂਗੇ ਨਾ, ਤਾਂ ਕਰਕੇ ਫਿਰ ਮੰਜਾ ਲੈ ਆਵਾਂਗੇ।
ਮੰਜਾ ਕੱਢ ਲਓ।
ਹਾਈ।
ਉਧਰ ਵੇਖੋ, ਇੱਧਰ ਮੀ ਚਲ ਖਿੱਚਤੀ ਬਸ ਖਿੱਚਤੀ।
ਖਿੱਚੀ ਨਹੀਂ, ਹਾਂ ਖਿੱਚੀ।
ਠੀਕ ਆ।
ਚੱਲ ਹੁਣ ਉਹਨੂੰ ਜਾ। ਉਹ ਮੂੰਹ ਲੱਭੜਿਆ ਵਾਲਾ ਕਿੰਨਾ।
Thank you, ਹਜੇ ਨਹੀਂ।
ਰੁਕ ਕੇ, ਰੁਕ।
Thank you ਬੋਲੋ।
ਸ਼ੁਭ, ਤੂੰ ਵੀ ਨਾਲ ਖੜ ਜਾ। ਸ਼ੁਭ ਕਿੱਧਰ ਗਈ?
ਸ਼ੁਭ ਕਿੱਧਰ ਆ ਜਾ।
ਸ਼ੁਭ ਉਹ ਨਾਲ ਸ਼ੁਭ ਮਾਮੂ ਦੇ ਨਾਲ ਜਾ ਪੁੱਤ।
ਬਸ ਕਰ, ਬਸ ਕਰ।
ਆ ਜਾ ਗੁਰਵੀਰ।
ਖੜ ਜਾ, ਖੜ ਜਾ ਉਹਨੇ।
ਖੜ ਜਾ ਨਾਲ ਖੜ ਜਾ। ਸਾਹਮਣੇ ਵੇਖ ਸਰਗੁਣ।
ਇਹ ਪੁੱਤ ਪਰੇ ਹੋਈ, ਉਹਦੀ ਕੱਲੀ ਕਰ ਦੇ ਇੱਕ ਮਿੰਟ, ਪਰੇ ਹੋਈ।
ਦਤਾਰ ਤੇ ਸੁਖਮਨ ਰਹਿ ਗਏ ਕਹਿੰਦੇ ਦੋਨੇ ਜਾਣੇ। ਚਲੋ ਦੇ ਦਿਓ ਗੇੜਾ ਤੁਸੀਂ ਬਾਈ ਦੀ।
ਚਲੋ ਚਲੋ ਚਲੋ।
ਲਓ ਜੀ, ਹੁਣ ਬੱਚਿਆਂ ਵਾਸਤੇ ਸਾ- ਕੇਕ ਜਿਹੜੇ ਕੱਟ ਕੇ ਕੌਲੀਆਂ 'ਚ ਪਾ ਕੇ ਨਾਲ ਸਮੋਸੇ ਖਵਾਉਣੇ ਆ, ਠੰਡੇ ਆ। ਓਏ ਓਏ, ਪਰਸ ਲਿਆਤਾ ਓਏ।
ਮੈਂ ਕੀ ਕਰਾਂ, ਮੈਨੂੰ ਵੀ ਤਾਈ ਨੇ ਭੇਜਤਾ ਸੀ।
ਅੱਛਾ। ਸਰਗੁਣ ਦੀ ਗੁੱਡੀ ਨੂੰ ਭੋਰੀ ਜਾਂਦੇ ਥੋੜਾ ਥੋੜਾ। ਸਰਗੁਣ ਕਹਿੰਦੀ ਮੈਂ ਖਾਣਾ ਪਹਿਲਾਂ। ਜਨਮ ਦਿਨ ਮਨਾ ਕੇ ਤੇ ਹੁਣ ਅਸੀਂ ਚੱਲੇ ਆ ਜੈਤੋ ਸਰਗੁਣ ਕੇ ਮਾਮੇ ਕੇ ਪਿੰਡ, ਤੇ ਕੱਲ ਨੂੰ ਅਸੀਂ ਜਾਣਾ ਜਿਹੜਾ ਰਾਜਸਥਾਨ। ਅਹ ਪਹਿਲਾਂ ਜਾਵਾਂਗੇ ਆਪਣਾ ਬਣੀ ਤੇ ਫਿਰ ਇੱਕੀ ਤਰੀਕ ਨੂੰ ਅਸੀਂ ਜੈਪੁਰ ਜਾਣਾ ਵਾ।
ਕਿਰਨੇ ਨੇ ਕਰਕੇ ਕਾਪੀ ਚਾੜ ਤੇ।
ਸਰਗੁਣ ਨੇ ਜਨਮ ਦਿਨ ਮਨਾ ਕੇ ਸ਼ੁਭ ਤੇ ਸਰਗੁਣ ਆ ਬੈਠੇ ਕੋਟਕਪੂਰੇ, ਆ ਬੈਠੇ, ਆ ਬੈਠੇ ਕੋਟਕਪੂਰੇ। ਉਧਰ ਅਸੀਂ ਗਏ ਗੱਡੀ ਕਰਾਉਣੇ, ਠੀਕ ਆ।
ਕਹਿੰਦੇ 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 ਕਹਿੰਦੇ।